ਨੇ ਵਰਕਰ ਦੇ ਨਾਲ ਵੀ ਹੈ ਵਰਕਰ ਵੀ ਇਹਨਾਂ ਦਾ ਉਜੋਂ ਲੀਡਰ ਵੀ ਇਹਨਾਂ ਦੇ ਨਾਲ ਉਂਝੋ ਫਿਰਦੇ ਆ ਇੱਕ ਟਾਂ ਬਾਹਰ ਤੇ ਦੇਣੀ ਹੈ ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਹੋਏ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਉਹ ਡੱਬੂ ਜਿਹਾ ਗੱਟਾ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਸੁੱਕੀ ਰੋਟੀ ਦੇਤੀ ਐ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਤਾਣ ਦੇ ਬੰਨੇ ਬੈਠੇ ਕਹਿੰਦਾ ਤੈਨੂੰ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਐ ਹੁਣ ਤਾਂ ਕੂੜੇ ਮਿਲੇ ਐ ਅੱਜ ਤਾਂ ਕੰਜਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਤਾਣ ਦਾ ਪੁੱਤ ਆ ਜਿਹੜਾ ਡੱਬੂ ਐ ਜੱਟ ਕਾਲਾ ਕਹਿੰਦਾ ਮੈਂ ਤਾਂ ਮਾਨ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੇਟਾ ਕਹਿੰਦਾ ਮਾਨਤਾਨਾ ਇਹ ਹੈ ਵੀ ਜੱਟ ਦੇ ਹੈਗੇ ਦੂਜਣਾਂ ਦੇ ਤੇ ਇਹ ਤਾਂ ਉਹ ਕਹਿੰਦੇ ਦੀ ਤੂੰ ਦੁੱਭੂ ਕੁੱਤੇ ਦੀ ਗਰਾਂ ਨਹੀਂ ਕਹਿੰਦਾ ਬਸ ਆਹੀ ਮਾਨਤਾਨਾ ਬਸੁੱਕੇ ਰੋਟੀਆਂ ਖਾਣ ਕਿਜਾਲਾ ਕਰੀ ਯਾਰ ਇਹ ਆਮ ਆਦਮੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬੜਕਰ ਲੀਡਰ ਹੈ ਮਾਨਤਾਨਾ ਦੇ ਭੁੱਖੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੀ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਨਤਾਨਾ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਨਹੀਂ ਨਾ ਕੋਈ ਟਿਕਟ ਦੇ ਕੇ ਰਾਜੀ ਟਿਕਟ ਦੇਣੀ ਬਾਹਰੋਂ ਲਿਆ ਕੇ ਟਿਕਟ ਕੰਮ ਕਰਾਉਣੇ ਹੋਰ ਬੰਦਿਆਂ ਦੇ ਲੇਕਿਨ ਇਹ ਮਾਰ ਤਾਣ ਦੇ ਪਿੱਛੇ ਲਾਏ ਹੋਏ ਕਈਆਂ ਨੇ ਤਾਂ ਆਪਣੇ ਘਰ ਵੇਚਤੇ ਵੀ ਪਤਾ ਨਹੀਂ ਇਹੀ ਭਗਤ ਸਿੰਘ ਆ ਗਏ ਕਈਆਂ ਨੇ ਨੌਕਰੀਆਂ ਛੱਡਤੀਆਂ ਵੀ ਇਹਨਾਂ ਦੀ ਸਰਕਾਰ ਲੈ ਕੇ ਉਹ ਭਗਵਾਨ ਤਮਾ ਦੀ ਚੁਟਕਲੇ ਬਹੁਤ ਸੁਣਾ ਸੁਣਾ ਕੇ ਲੋਕਾਂ ਦਾ ਨਾਸ ਮਾਰਤਾ ਕਰਿਆ ਕਰਾਇਆ ਕੁਛ ਨਹੀਂ ਬੜੀ ਮੈਂ ਤਾਂ ਆਪ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ ਇਹ ਤਾਂ ਉਹ ਆਪਦੀ ਭੈਣ ਕਹਨੇ ਆ ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਕਿ ਡੱਬੂ ਕੁੱਤੇ ਦੀ ਮਤਲਬ ਕਿ ਸੋ ਸੋ ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਣੇ ਤਾੜੀਆਂ ਮਾਰ ਰਹੇ ਆ ਉਹਦੀਆਂ ਗੱਲਾਂ ਸੁਣ ਕੇ ਵਰਿੰਗਸਾਹ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ ਇਹ ਕੀ ਦਰਸਾਉਣਾ ਕੀ ਚਾਹੁੰਦੇ ਆ ਇਹ ਇਟਸ ਵੈਰੀ ਸੈਡ ਟੂ ਹੇਅਰ ਜੀ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਮੰਨੀ ਉਹ ਅੱਗੇ ਵੀ ਕਹੀ ਇਹ ਇਹੋ ਜਿਹੇ ਵਾਰਦਾਤਾਂ ਚੰਨੀ ਸਾਹ ਆ ਚੁੱਕੇ ਆ ਇਹ ਬਾਜ਼ ਨਹੀਂ ਆਉਂਦੇ ਇਹੋ ਜਿਹਿਆਂ ਵਰਡਿੰਗਸ ਯੂਜ਼ ਕਰਨ ਲੱਗਦਾ ਮਹਿਲਾਵਾਂ ਦਾ ਅਪਮਾਨ ਹੈ ਸਿੱਧਾ ਸਿੱਧਾ ਡਾਇਰੈਕਟ ਮਹਿਲਾਵਾਂ ਨੂੰ ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ ਦੇਖੋ ਕਿੱਡੀ ਮਾੜੀ ਗੱਲ ਆ ਜੀ ਇਹ ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ ਸਾਨੂੰ ਵੋਟਾਂ ਦੇ ਤੇ ਦੂਜੇ ਪਾਸੇ ਆਹ ਉਹਨਾਂ ਮਹਿਲਾ ਨੂੰ ਨਾਮ ਨਿਕੀ ਦੇਈ ਜਾਂਦੇ ਆ ਮੈਂ ਤਾਂ ਬੜਾ ਹਨਾਨਾ ਜੀ ਇਹਨਾਂ ਦੀ ਟਿੱਪਣੀ ਸੁਣ ਕੇ ਕਮਾਲ ਹੀ ਹੋ ਗਈ ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ ਸੀਐਮ ਰਹੇ ਆ ਮਤਲਬ ਕਿ ਜੈਸ਼ੀ ਰਾਮ ਵਾਈਗੋ ਜੀ ਦਾ ਖਲਸਾ ਵਾਈਗੋ ਜੀ ਦੀ ਫਰਦ ਅ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਕੰਨੀਓ ਜਿਹੜੀ ਗਿੱਦੜਵਾ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਗਈ ਉਹ ਸਟੇਟਮੈਂਟ ਉਹਨਾਂ ਦੀ ਨਹੀਂ ਪੂਰੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ ਡੇਢ ਕਰੋੜ ਮਹਿਲਾਵਾਂ ਹੈ ਉਹਦਾ ਅਪਮਾਨ ਕੀਤਾ ਬ੍ਰਾਹਮਣਾ ਦਾ ਅਪਮਾਨ ਕੀਤਾ ਜੱਟਾਂ ਦਾ ਅਪਮਾਨ ਕੀਤਾ ਇੱਥੋਂ ਪਤਾ ਚੱਲਦਾ ਹੈ ਕਿ ਚਰਨਜੀਤ ਚੰਨੀ ਕਿਸ ਲੈਵਲ ਦੇ ਆਪਣੇ ਰਾਜਨੀਤੀ ਕਰਦੇ ਨੇ ਉਹਨਾਂ ਦੇ ਦਿਮਾਗ ਦੇ ਅੰਦਰ ਫੀਕਾ ਪ੍ਰਸਤੀ ਅਤੇ ਜਾਤੀਵਾਦ ਕਿਸ ਤਰੀਕੇ ਨਾਲ ਭਰਿਆ ਪਿਆ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਲੋਕ ਅਵੇਰ ਹੋ ਚੁੱਕੇ ਨੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਜੇ ਤੁਹਾਡੇ ਦਿਲ ਦੇ ਅੰਦਰ ਇੰਨਾ ਜ਼ਹਿਰ ਮਹਿਲਾਵਾਂ ਲਈ ਜੱਟਾਂ ਲਈ ਪੜਦਾਂ ਦੇ ਲਈ ਹੈ ਤਾਂ ਤੁਸੀਂ ਪੰਜਾਬ ਦਾ ਵਿਨਾਸ਼ ਕਰੋਗੇ ਸਭ ਵਿਕਾਸ ਨਹੀਂ ਕਰੋਗੇ ਪੰਜਾਬ ਦੀ ਜਨਤਾ ਤੁਹਾਡੇ ਤੋਂ ਸਵਾਲ ਮੰ ਜਵਾਬ ਮੰਗਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਦਾ ਖੰਡਨ ਕਰੋ ਮਾਫੀ ਮੰਗੋ ਆਦਰਵਾਇਜ਼ ਤੁਹਾਡਾ ਖਰਾਬ ਕੀਤਾ ਜਾਊਗਾ ਤੁਹਾਡਾ ਵਿਰੋਧ ਕੀਤਾ ਜਾਊਗਾ ਤੇ ਮੇਰੀ ਅਪੀਲ ਪੰਜਾਬ ਦੇ ਸਮੂਹ ਜਨਤਾ ਨੂੰ ਹੈ ਕਿ ਜਿਹੜੀਆਂ ਆਉਣ ਵਾਲੀਆਂ ਚਾਰ ਬਾਈ ਇਲੈਕਸ਼ਨਾਂ ਨੇ ਇਹ ਚਰਨਜੀਤ ਚੰਨੀ ਦੇ ਸਟੇਟਮੈਂਟ ਨੂੰ ਆਪ ਦੇ ਨਾਲ ਜੋੜ ਕੇ ਦੇਖੋ ਮਹਿਲਾਵਾਂ ਜੋੜ ਕੇ ਦੇਖੋ ਇਹ ਮਹਿਲਾਵਾਂ ਦਾ ਸਨਮਾਨ ਨਹੀਂ ਕਰਦੇ ਇਹ ਜੱਟਾਂ ਦਾ ਸਨਮਾਨ ਨਹੀਂ ਕਰਦੇ ਇਹ ਹਿੰਦੂਆਂ ਦਾ ਸਨਮਾਨ ਨਹੀਂ ਕਰਦੇ ਇਹ ਬ੍ਰਾਹਮਣਾਂ ਦਾ ਸਨਮਾਨ ਨਹੀਂ ਕਰਦੇ ਇਹ ਉਹਨਾਂ ਦਾ ਅਪਮਾਨ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ